ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਭਰਾਵਾਂ ਨੂੰ ਢਾਹ ਲੱਗੀ ਆ ਪਾਣੀ ਦੀ ਬਹੁਤ ਵੱਡੀ, ਉੱਥੇ ਵੀਰ ਨਾ ਕੋਈ ਫਸ ਗਿਆ। ਬਾਬਾ ਜੀ, ਦਿਓ ਜਾਣਕਾਰੀ।
ਇਹ ਨਾ ਜੋ ਡੂਮਣੀ ਵਾਲੇ ਦੇ ਸਿੱਧੇ ਮਤਲਬ ਬੱਬੂ ਦੀ ਬੇਰੀ ਵੱਜਦੀ ਆ ਭੂਰੇ ਠਾੜ 'ਚ, ਉੱਥੇ ਪਾਣੀ ਕਾਰਨ ਜ਼ਿਆਦਾ ਆਉਣ ਕਾਰਨ ਕੋਹ ਜਿਹੜੇ ਘਰ ਵਾ ਨਾ ਫਸ ਗਿਆ, ਪਾਣੀ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ। ਹਾਂਜੀ।
ਉੱਥੇ ਬੇੜੀ ਦਾ ਪ੍ਰਬੰਧ ਨਹੀਂ ਕੋਈ।
ਹਾਂਜੀ।
ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ, ਮੌਕੇ ਤੇ ਮੁੱਖ ਮੰਤਰੀ ਆਪਣੇ ਨੂੰ ਕਰਦੇ ਆ, ਮੰਤਰੀ ਨੂੰ ਬੇਨਤੀ ਵੀ ਉੱਥੇ ਜ਼ਿਆਦਾ ਜਾ ਕੇ ਨਾ ਉਪਰਾਲਾ ਕੀਤਾ ਜਾਵੇ ਤੇ ਉਹਨਾਂ ਭਰਾਵਾਂ ਨੂੰ ਬੰਨ੍ਹ ਤੇ ਲਿਆਂਦਾ ਜਾਵੇ। ਜੇ ਕਿਸੇ ਕੋਲ ਲੋਕਲ ਬੇੜੀ ਵੀ ਇੱਥੇ ਹੈਗੀ ਆ ਨਾ, ਜੇ ਸਰਕਾਰੀ ਬੇੜੀ ਨਹੀਂ ਹੈਗੀ ਤੇ ਤਾਂ ਵੀ ਮੇਰੇ ਭਰਾ ਮਦਦ ਕਰਨ। ਬੱਬੂ ਦੀ ਬੇਰੀ ਦੇ ਲਾਗੇ ਡੂਮਣੀਆਂ ਨੂੰ ਸਾਹਮਣੇ ਭੂਰੇ ਠਾੜ ਦੇ ਵਿੱਚ ਜਿਹੜੀਆਂ ਗਾਲੜੀਆਂ ਬੈਕਾਂ ਵਾ ਨਾ, ਉਹਨਾਂ ਬੈਕਾਂ 'ਚ ਪਾਣੀ ਬੰਦ ਕਰਨ ਤੇ ਜਿਹੜਾ ਪਾਣੀ ਜ਼ਿਆਦਾ ਹੋ ਗਿਆ ਉਹਨਾਂ ਤੋਂ ਨਿਕਲਿਆ ਨਹੀਂ ਜਾਂਦਾ। ਇਸ ਟਾਈਮ ਤੇ ਪਰਿਵਾਰ ਨੂੰ ਖਤਰਾ ਏ।
ਕਿੰਨੇ ਪਰਿਵਾਰ ਆ ਵੀਰ ਜੀ ਉੱਥੇ?
ਤਿੰਨ ਘਰ ਆ ਵੀਰ ਜੀ ਉੱਥੇ, ਪੰਦਰਾਂ ਜੀ ਹੈਗੇ।
ਅੱਛਾ, ਤਿੰਨ ਘਰ, ਪੰਦਰਾਂ ਜੀ ਆ ਜੀ।
ਆ ਪੰਦਰਾਂ ਜੀ ਆ, ਤਿੰਨ ਘਰ ਵਾ ਉੱਥੇ। ਮੇਰੇ ਵੀਰ ਜਾ ਕੇ ਪਹੁੰਚੋ ਤੇ ਸੇਵਾ ਕਰੋ, ਉਹ ਪਰਿਵਾਰ ਨੂੰ ਲਿਆ ਕੇ ਬੰਨ ਦੇ ਉੱਤੇ ਤੇ ਮਤਲਬ ਜਿੱਥੇ ਸੇਫ ਥਾਂ ਉੱਥੇ ਖੜਿਆ ਜਾਵੇ।
ਜਾਨ ਦਾ ਜਾਨ ਬਚਾਇਆ ਜਾਵੇ।
ਤੇ ਮੇਰੇ ਵੀਰ ਬੇਨਤੀ ਨੂੰ ਪ੍ਰਵਾਨ ਕਰਿਓ। ਮੰਤਰੀ ਸਾਹਿਬ ਜੀ, ਜਿੱਥੇ ਤੁਸੀਂ ਅੱਗੇ ਰਾਤ ਦਿਨ ਚੰਗੇ ਕੰਮ ਕਰ ਰਹੇ ਇਸ ਇਲਾਕੇ ਦੇ ਵਿੱਚ, ਤੇ ਇਹ ਵੀ ਚੰਗਾ ਕੰਮ ਕਰਨ ਵਾਲਾ ਵਾ ਵੀ ਆਪਦੇ ਸਰਕਾਰੀ ਮੁਲਾਜ਼ਮ ਭੇਜੋ ਤੇ ਉਹਨਾਂ ਨੂੰ ਕੱਢ ਕੇ ਬਾਹਰ ਲਿਆਂਦਾ ਜਾਵੇ। ਤੇ।